ਰਸਤੇ ਤੰਗ ਨੇ, ਪਬਲਿਕ ਜ਼ਿਆਦੀ ਆ, ਵਹੀਕਲ ਜ਼ਿਆਦੇ ਹੋ ਗਏ ਆ, ਰਸਤੇ ਹੋਏ ਨੇ ਪੁਰਾਣੇ। ਸਾਡੇ ਅਫਸਰਾਂ ਦੇ ਸਾਨੂੰ ਇਹ ਹੁਕਮ ਨੇ ਵੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਉਹਦੇ ਤਹਿਤ ਅਸੀਂ ਲਗਾਤਾਰ ਅ, ਪਿਛਲੇ ਕੁਝ ਦਿਨਾਂ ਤੋਂ ਕਰ ਰਹੇ ਹਾਂ ਰੋਡ ਕਲੀਅਰ, ਜਿਹੜੇ ਲੋਕਾਂ ਦੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਔਰ ਅੱਜ ਵੀ ਇਸੇ ਤਰ੍ਹਾਂ ਹੀ। ਹੁਣ ਤੇ ਲੋਕ ਜਿਹੜੇ ਸਿਆਣੇ ਲੋਕ ਨੇ, ਉਹ ਸਾਡਾ ਸਾਥ ਦੇਣ ਡੈ ਪਏ ਆ। ਜਿਹੜਾ ਅੱਗੇ ਲਾਉਂਦਾ, ਉਹਦੇ ਬਾਰੇ ਸਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਨੇ ਵੀ ਆਹ ਅਸੀਂ ਤੇ ਬਿਲਕੁਲ ਠੀਕ ਆ, ਬਸ ਸਾਡਾ ਗਵਾਂਢੀ ਜਿਹੜਾ ਇਹ ਕੰਮ ਗਲਤ ਕਰਦਾ ਜੀ। ਉਹਦੇ ਲਈ ਅੱਜ ਫਿਰ ਆ ਥੋੜ੍ਹੀਆਂ ਜਿਹੀਆਂ ਰਜਾਈਆਂ ਨਾ ਬਾਹਰ ਰੱਖੀਆਂ ਸੀ, ਸਾਈਕਲ ਹੀ, ਭਾਂਡੇ ਹੀ ਇਹਨਾਂ ਨੇ ਬਾਹਰ ਰੱਖੇ ਸੀ। ਇਹਨਾਂ ਨੂੰ ਪੰਜ ਪੰਜ ਛੇ ਵਾਰੀ ਪਹਿਲੋਂ ਵਾਰਨਿੰਗ ਦੇ ਚੁੱਕੇ ਆ, ਇਹਨਾਂ ਨੂੰ ਅਸਰ ਕੋਈ ਨਹੀਂ ਹੋ ਗਿਆ। ਅੱਜ ਇਹਨਾਂ ਦੇ ਲੈਂਦਾ ਥੋੜਾ ਸਮਾਨ ਤੇ ਇਹਨਾਂ ਨੂੰ ਕਮੇਟੀ ਘਰੋਂ ਅਫਸਰਾਂ ਨਾਲ ਗੱਲ ਹੋਈ, ਇਹਨਾਂ ਨੂੰ ਜੁਰਮਾਨੇ ਪਾਵਾਂਗੇ ਜੀ। ਸਮਾਨ ਇਹਨਾਂ ਦਾ ਫਿਲਹਾਲ ਉੱਥੇ ਜ਼ਬਤ ਕਰਾਉਂਦੇ ਆ ਜੀ ਕਮੇਟੀ ਘਰ। ਉਹਨਾਂ ਨੂੰ ਚੈੱਕ ਕਰਾ ਕੇ ਦੱਸਿਆ ਵੀ ਆਹ ਤੁਹਾਡਾ ਇੰਨਾ ਇੰਨਾ ਸਮਾਨ ਲਿਆ, ਇਹਨੂੰ ਕਮੇਟੀ ਘਰ ਤੋਂ ਬਣਦਾ ਜੁਰਮਾਨਾ ਪਾਵਾਂਗੇ ਜੀ।
ਇਹ ਮੁਹਿੰਮ ਕਿੰਨਾ ਚਿਰ ਸਮਾਂ ਜਾਰੀ ਰਹੇਗੀ?
ਇਹ ਲਗਾਤਾਰ ਜਿੰਨਾ ਚਿਰ ਅਫਸਰਾਂ ਸੇਵਾ ਲਈ, ਓਨਾ ਚਿਰ ਇਸ ਤਰ੍ਹਾਂ ਹੀ ਰਹੂਗੀ ਜੀ।